ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਬਰੋਂ ਵਰ ਰਹੀ ਹੈ ਜੀ ਅੱਗ। ਪੰਜਾਬ 'ਚ ਪਹਿਲੀ ਵਾਰ ਚੁਰਾਸੀ ਡਿਗਰੀ ਪੁਆਇੰਟ ਚਾਰ ਡਿਗਰੀ ਪੁੱਜਿਆ ਜੀ ਤਾਪਮਾਨ। ਟੁੱਟੇ ਨੇ ਜੀ ਸਾਰੇ ਰਿਕਾਰਡ। ਦਸ ਜ਼ਿਲ੍ਹਿਆਂ ਲਈ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। ਪੰਜਾਬ 'ਚ ਨੌਪਤਾ ਦੇ ਨਤੀਜੇ ਦਿਨ ਗਰਮ ਦੇ ਜਿਹੜੇ ਪਿਛਲੇ ਛਿਆਲੀ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਸੋਮਵਾਰ ਨੂੰ ਬਠਿੰਡੇ ਵਿੱਚ ਤਾਪਮਾਨ ਚੁਰਾਸੀ ਅੜਤਾਲੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ। ਇਹ ਪੰਜਾਬ ਵਿੱਚ ਹੁਣ ਤੱਕ ਦਾ ਸਭ ਤੋਂ ਵੱਧ ਤਾਪਮਾਨ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਉਨੱਤੀ ਮਈ ਤੱਕ ਰੈੱਡ ਅਲਰਟ ਜਾਰੀ ਕੀਤਾ ਹੈ। ਇਸ ਤੋਂ ਬਾਅਦ ਪੱਛਮੀ ਡਿਸਟਰਬੈਂਸ ਦੇ ਐਕਟਿਵ ਹੋਣ ਨਾਲ ਅਨੁਮਾਨ ਲਗਾਇਆ ਜਾ ਰਿਹਾ ਹੈ ਜੀ। ਤੁਹਾਨੂੰ ਦੱਸਣਾ ਚਾਹੁੰਦੇ ਜੀ, ਮੌਸਮ ਵਿਭਾਗ ਵੱਲੋਂ ਸਾਰੀ ਜਾਣਕਾਰੀ ਅਨੁਸਾਰ ਪੰਜਾਬ ਵਿੱਚ ਹਾਲੇ ਦੋ ਦਿਨ ਨੌਪਤਾ ਦਾ ਅਸਰ ਦੇਖਣ ਨੂੰ ਮਿਲੇਗਾ। ਇਸ ਦੌਰਾਨ ਤਾਪਮਾਨ ਵਿੱਚ ਥੋੜ੍ਹਾ ਹੋਰ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਦੇ ਬਠਿੰਡੇ ਵਿੱਚ ਤਾਪਮਾਨ ਅੜਤਾਲੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ ਹੈ, ਜੋ ਇੱਕੀ ਮਈ ਉੱਨੀ ਸੌ ਅਠੱਤਰ ਦੇ ਤਾਪਮਾਨ ਤੋਂ ਜ਼ੀਰੋ ਪੁਆਇੰਟ ਸੱਤ ਡਿਗਰੀ ਜ਼ਿਆਦਾ ਹੈ। ਉਕਤ ਤਰੀਕ ਨੂੰ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਅੰਮ੍ਰਿਤਸਰ ਵਿੱਚ ਸੰਤਾਲੀ ਪੁਆਇੰਟ ਸੱਤ ਡਿਗਰੀ ਦਰਜ ਕੀਤਾ ਗਿਆ। ਇਹ ਤਾਪਮਾਨ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੇ ਦਸ ਜ਼ਿਲ੍ਹਿਆਂ ਵਿੱਚ ਅਲਰਟ ਜਿਹੜਾ ਜਾਰੀ ਹੋਇਆ। ਮੌਸਮ ਵਿਭਾਗ ਨੇ ਅੱਜ ਮੰਗਲਵਾਰ ਲਈ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਭਾਵ ਜਿਹੜਾ ਤਾਪਮਾਨ ਪੰਤਾਲੀ ਡਿਗਰੀ ਤੋਂ ਉੱਪਰ ਪਹੁੰਚੇਗਾ, ਜਦਕਿ ਹੋਰ ਪੂਰੇ ਰਾਜਾਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਿੱਥੇ ਤਾਪਮਾਨ ਚਾਲੀ ਤੋਂ ਪੰਤਾਲੀ ਡਿਗਰੀ ਦੇ ਕਰੀਬ ਅਨੁਮਾਨ ਲਗਾਇਆ ਜਾ ਰਿਹਾ ਹੈ। ਤਾਂ ਕਿਰਪਾ ਕਰਕੇ ਘਰੋਂ ਬਾਹਰ ਨਾ ਨਿਕਲੋ। ਬਹੁਤ ਜ਼ਿਆਦਾ ਕੰਮ ਆਇਆ ਤਾਂ ਕੱਪੜਾ ਜ਼ਰੂਰ ਬੰਨ੍ਹ ਕੇ ਨਿਕਲੋ ਜੀ ਸਿਰ ਤੇ, ਹੱਥਾਂ ਪੈਰਾਂ ਦੇ ਉੱਤੇ, ਤਾਂ ਜੋ ਤੁਸੀਂ ਇਸ ਗਰਮੀ ਦੀ ਲੋ ਤੋਂ ਬਚ ਸਕੋ। ਬਾਕੀ ਤੁਹਾਡੇ ਕਿੰਨੀ ਕੁ ਗਰਮੀ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।